ਹਾਂਜੀ ਕਿਸਾਨ ਵੀਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਆਪਾਂ ਗੱਲਬਾਤ ਕਰਨੀ ਹੈ ਜਿਹੜਾ ਕਣਕ ਦੇ ਵਿੱਚ ਨਦੀਨ, ਖਾਸ ਤੌਰ 'ਤੇ ਗੁੱਲੀ ਡੰਡਾ ਜਾਂ ਬਾਥੂ ਜਾਂ ਜੰਗਲੀ ਪਾਲਕ, ਇਸ ਤਰ੍ਹਾਂ ਦੇ ਨਦੀਨ ਹੋ ਜਾਂਦੇ, ਜਿਹਦੇ ਵਿੱਚ ਗੁੱਲੀ ਡੰਡਾ ਸਭ ਤੋਂ ਵੱਧ ਆਪਣਾ ਨੁਕਸਾਨ ਕਰਦਾ। ਨੁਕਸਾਨ ਕਿਵੇਂ ਕਰਦਾ? ਇੱਕ ਤਾਂ ਇਹ ਕਈ ਵਾਰ ਕੰਟਰੋਲ ਨਹੀਂ ਹੁੰਦਾ, ਵਾਰ-ਵਾਰ ਸਪਰੇਅ ਕਰਨੀ ਪੈਂਦੀ, ਖਰਚਾ ਖੇਚਲ ਪੈਂਦਾ। ਦੂਸਰਾ ਕਣਕ ਦਾ ਝਾੜ ਆ ਜਿਹੜਾ ਕਾਫੀ ਘਟਾਉਂਦਾ ਅਤੇ ਹਰ ਸਾਲ ਜਿਹੜਾ ਫਿਰ ਮਲਟੀਪਲਾਈ ਹੋ ਜਾਂਦਾ। ਜੇ ਇਹਦੇ ਵਿੱਚੋਂ ਕੁਛ ਬੂਟੇ ਰਹਿ ਜਾਣ ਤਾਂ ਉਹ ਬੀਜ ਕਾਫੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੀਜ ਆ ਜਿਹੜੇ ਖੇਤ ਦੇ ਵਿੱਚ ਬਣ ਜਾਂਦਾ ਅਤੇ ਝਾੜ 'ਤੇ ਇਹਦਾ ਵੱਡਾ ਅਸਰ ਆ। ਜਿਹੜਾ ਆਪਾਂ ਖਾਦ ਖੁਰਾਕ ਵੀ ਪਾਉਂਦੇ ਹਾਂ, ਉਹ ਵੀ ਇਹ ਬੜੀ ਤੇਜ਼ੀ ਦੇ ਨਾਲ ਕਣਕ ਦੇ ਮੁਕਾਬਲੇ ਜ਼ਮੀਨ 'ਚੋਂ ਲੈਂਦਾ ਅਤੇ ਫਸਲ ਆ ਜਿਹੜੀ ਮਾੜੀ ਰਹਿੰਦੀ, ਜਿਹਦੇ ਨਾਲ ਝਾੜ ਘਟਦਾ। ਆਮ ਤੌਰ 'ਤੇ ਜਿਹੜੇ ਨਦੀਨ ਨਾਸ਼ਕਾਂ ਬਾਰੇ ਆਪਾਂ ਵੱਖ-ਵੱਖ ਵੀਡੀਓਜ਼ ਤੁਹਾਡੇ ਨਾਲ ਪਾ ਰਹੇ ਹਾਂ, ਜਿਹੜੇ ਆਮ ਤੌਰ 'ਤੇ ਨਦੀਨ ਨਾਸ਼ਕ ਜਿਹਦੇ ਵਿੱਚ ਕਲੋਰੀਨਾਫੋਪ ਹੈ, ਸਲਫੋਸਲਫਿਰੋਨ ਹੈ ਜਾਂ ਪਨੋਕਸਾਡਿਨ ਹੈ ਜਾਂ ਮੀਜ਼ੋਸਲਫਿਰਮ ਪਲੱਸ ਆਈਡੋਸਲਫਿਰੋਨ ਹੈ ਜਾਂ ਫਨੋਕਸਾਪ੍ਰੋਪ ਪਲੱਸ ਮੈਟਰੀਬਿਊਜ਼ਨ, ਮਤਲਬ ਜਿਹਦੇ ਵਿੱਚ ਆਪਾਂ ਮੁੱਖ ਤੌਰ 'ਤੇ ਲੀਡਰ ਵਰਤ ਲੈਂਦੇ ਹਾਂ, ਟੋਪਿਕ ਵਰਤ ਲੈਂਦੇ ਹਾਂ, ਐਕਸਲ ਵਰਤ ਲੈਂਦੇ ਹਾਂ, ਐਟਲਾਂਟਸ ਵਰਤ ਲੈਂਦੇ ਹਾਂ, ਟੋਟਲ ਵਰਤ ਲੈਂਦੇ ਹਾਂ। ਤਾਂ ਇਸ ਤਰ੍ਹਾਂ ਦੇ ਨਦੀਨ ਨਾਸ਼ਕ ਵੱਖ-ਵੱਖ ਹੈਗੇ ਆ, ਜਿੱਥੇ ਆਮ ਪ੍ਰਚਲਿਤ ਨਦੀਨ ਨਾਸ਼ਕਾਂ ਦੇ ਨਾਲ ਆਪਣੇ ਗੁੱਲੀ ਡੰਡਾ ਨਹੀਂ ਮਰਦਾ, ਕਿਉਂਕਿ ਜਿਹੜੀ ਪ੍ਰਤੀਰੋਧਕ ਸ਼ਕਤੀ ਦਿਨੋਂ ਦਿਨ ਪੈਦਾ ਹੋ ਰਹੀ ਹੈ, ਤਾਂ ਉੱਥੇ ਫਿਰ ਤੁਸੀਂ ਜਿਹੜਾ ਨਦੀਨ ਨਾਸ਼ਕ ਆ ਉਹ, ਇੱਕ ਤਾਂ ਪਹਿਲਾਂ ਮੇਰੀ ਬੇਨਤੀ ਹੁੰਦੀ ਕਿ ਹਰ ਸਾਲ ਆਪਾਂ ਗਰੁੱਪ ਬਦਲ ਕੇ ਨਦੀਨ ਨਾਸ਼ਕ ਕਰਨਾ। ਜੇ ਆਪਣੇ ਇੱਕ ਰਿਜ਼ਲਟ ਦੇਣ ਲੱਗ ਪਏ ਨਾ ਨਦੀਨ ਨਾਸ਼ਕ, ਤਾਂ ਆਪਾਂ ਵਾਰ-ਵਾਰ ਉਹੀ ਕਰੀ ਜਾਂਦੇ ਹਰ ਸਾਲ। ਉਹਦੇ ਨਾਲ ਫਿਰ ਜਿਹੜਾ ਕਿ ਹੈਗਾ ਉਹਦੇ ਵਿੱਚ ਪ੍ਰਤੀਰੋਧਕ ਸ਼ਕਤੀ ਪੈਦਾ ਹੋ ਜਾਂਦੀ, ਫਿਰ ਗੁੱਲੀ ਡੰਡਾ ਮਰਨ ਨੂੰ ਹਟ ਜਾਂਦਾ। ਤਾਂ ਇਹਦੇ ਵਿੱਚ ਤੁਸੀਂ ਜਿਹੜਾ ਟੈਕਨੀਕਲ ਫਿਰ ਵਰਤ ਸਕਦੇ ਆ, ਕਲੋਡੀਨਾਫੋਪ ਪਲੱਸ ਮੈਟਰੀਬਿਊਜ਼ਨ ਟੈਕਨੀਕਲ, ਦੋ ਆਉਂਦੇ ਬ੍ਰੈਂਡ ਨੇਮ 'ਤੇ ਅੱਡ ਅੱਡ। ਇੱਕ ਤਾਂ ਹੈਗਾ ਸ਼ਗਨ 2111, ਇੱਕ ਆਉਂਦਾ ACM 9। ਇਹਨਾਂ ਦਾ ਕੰਮ ਕਰਨ ਦਾ ਤਰੀਕਾ ਕੀ? ਹੁਣ ਆਮ ਤੌਰ 'ਤੇ ਕਿਸਾਨ ਵੀਰ ਕਹਿੰਦੇ ਜੀ, ਇਹ ਵੀ ਸਾਡੇ ਕਈ ਥਾਵਾਂ 'ਤੇ ਕਈ ਕਿਸਾਨ ਵੀਰ ਕਹਿੰਦੇ ਸਾਡੇ ਕੰਮ ਨਹੀਂ ਕਰਦਾ। ਉਹਦੇ ਵਿੱਚ ਆਪਣੀ ਜਿਹੜੀ ਵਰਤੋਂ ਕਰਨ ਦਾ ਤਰੀਕਾ ਕਾਰ ਆ ਜਿਹੜਾ ਉਹ ਗਲਤ ਹੁੰਦਾ। ਪਹਿਲਾਂ ਤਾਂ ਇਹਦਾ ਮੋਡ ਆਫ ਐਕਸ਼ਨ ਆ ਜਿਹੜਾ ਕਲੋਡੀਨਾਫੋਪ ਪਲੱਸ ਮੈਟਰੀਬਿਊਜ਼ਨ ਹੈ, ਇਹਨਾਂ ਦੋਵਾਂ ਦੇ ਵਿੱਚ ਹੀ ਇਹਨਾਂ ਦੀ ਪਰ ਡੋਜ਼ ਆ ਜਿਹੜੀ ਉਹ ਅੱਡ ਅੱਡ, ਕਿਉਂਕਿ ਜਿਹੜਾ ਸ਼ਗਨ 2111 ਆਪਣਾ ਹੈਗਾ ਇਹ 200 ਗ੍ਰਾਮ ਆਪਾਂ ਪ੍ਰਤੀ ਏਕੜ ਕਰਨੀ ਹੁੰਦੀ ਹੈ, ACM 9 ਜਿਹੜੀ ਉਹ 240 ਗ੍ਰਾਮ ਕਰਨੀ ਹੁੰਦੀ ਹੈ। ਟੈਕਨੀਕਲ ਆ ਜਿਹੜੇ ਦੋਵੇਂ ਕਲੋਡੀਨਾਫੋਪ ਅਤੇ ਮੈਟਰੀਬਿਊਜ਼ਨ, ਪਰ ਇਹਨਾਂ ਦੀ ਪਰਸੈਂਟੇਜ ਦਾ ਫਰਕ ਹੈ। ਜਿਵੇਂ 2111 ਦੇ ਵਿੱਚ, ਸ਼ਗਨ 2111 'ਚ ਕਲੋਡੀਨਾਫੋਪ ਆ, ਮੈਟਰੀਬਿਊਜ਼ਨ 42 ਹੈ ਅਤੇ ਕਲੋਡੀਨਾਫੋਪ 12% ਇਹ ਅੱਡ ਅੱਡ ਪਰਸੈਂਟੇਜ ਹੈ। ਤਾਂ ਜਿਹੜਾ ਮੈਟਰੀਬਿਊਜ਼ਨ ਦਾ ਕੰਮ ਹੈ, ਉਹਨੇ ਕਰਨਾ ਹੁੰਦਾ ਫੋਟੋ ਸਿਸਟਮ 2 ਨੂੰ ਰੋਕਣਾ। ਫੋਟੋ ਸਿਸਟਮ 2 ਕੀ ਹੈ ਫਸਲ ਦੇ ਵਿੱਚ? ਜਿਹੜਾ ਮੈਂ ਪਹਿਲਾਂ ਤੁਹਾਨੂੰ ਦੱਸਦਾ ਹੁੰਦਾ ਕਿ ਮੈਗਨੀਜ਼ ਦੀ ਘਾਟ ਨਾਲ ਵੀ ਫੋਟੋ ਸਿਸਟਮ 2 ਜਿਹੜਾ ਸਹੀ ਕੰਮ ਨਹੀਂ ਕਰਦਾ। ਜੇ ਫੋਟੋ ਸਿਸਟਮ 2 ਸਹੀ ਕੰਮ ਨਹੀਂ ਕਰੂਗਾ ਤਾਂ ਫਿਰ ਫੋਟੋਸਿੰਥੈਸਿਸ ਨਹੀਂ ਹੋਊ, ਮਤਲਬ ਪ੍ਰਕਾਸ਼ ਸੰਸਲੇਸ਼ਣ ਨਾਲ ਭੋਜਨ ਨਹੀਂ ਬਣਾ ਸਕਦਾ ਬੂਟਾ। ATP ਜਿਹੜੀ ਐਨਰਜੀ ਚਾਹੀਦੀ ਹੈ, ਮਤਲਬ ਇਹ ਗੁੱਲੀ ਡੰਡੇ ਦੇ ਵਿੱਚ ਜਿਹੜਾ ਫੋਟੋ ਸਿਸਟਮ 2 ਰੋਕ ਦਿੰਦਾ, ਜਿਹਦੇ ਨਾਲ ਉਹ ਖਾਦ ਖੁਰਾਕ ਨਹੀਂ ਆਪਦੀ ਬਣਾ ਸਕਦਾ ਅਤੇ ਸਟਾਰਵੇਸ਼ਨ, ਮਤਲਬ ਕਿ ਉਹਨੂੰ ਜਦੋਂ ਖਾਦ ਖੁਰਾਕ ਨਹੀਂ ਮਿਲੂਗੀ ਤਾਂ ਹੌਲੀ ਹੌਲੀ ਮਰੂਗਾ ਉਹ।
ਮਤਲਬ ਸਟਾਰਵੇਸ਼ਨ ਨਾਲ, ਭੁੱਖ ਨਾਲ ਆਪਾਂ ਕਹਿ ਸਕਦੇ ਹਾਂ। ਅਤੇ 24 ਘੰਟਿਆਂ 'ਚ ਰਿਜ਼ਲਟ ਆਪਦਾ ਜਿਹੜਾ 24 ਤੋਂ 48 ਘੰਟਿਆਂ 'ਚ ਰਿਜ਼ਲਟ ਦੇਣਾ ਸ਼ੁਰੂ ਕਰ ਦਿੰਦੇ ਨਦੀਨ ਨਾਸ਼ਕ ਇਹ, ਅਤੇ 10 ਤੋਂ 15 ਦਿਨਾਂ 'ਚ ਨਦੀਨ ਆਪਣੇ ਪੂਰਾ ਕੰਟਰੋਲ ਹੁੰਦਾ। ਜਿਹੜਾ ਮੈਟਰੀਬਿਊਜ਼ਨ ਹੈ ਫੋਟੋ ਸਿਸਟਮ 2 'ਤੇ ਕੰਮ ਕਰਦਾ, ਜਿਹੜਾ ਕਲਡੀਨਾਫੋਪ ਹੈ ਉਹ ਕਰਦਾ, ਉਹਦੇ ਨਾਲ ਜਿਹੜੀ ਫੈਟੀ ਐਸਿਡ ਬਣਨੇ ਹੁੰਦੇ, ਕਾਰਬੋਹਾਈਡਰੇਟ ਬਣਨੇ ਹੁੰਦੇ ਆ, ਇਹ ਵੀ ਐਨਰਜੀ ਵਾਸਤੇ ਖਾਦ ਖੁਰਾਕ ਹੈ ਜਿਹੜੀ ਚਾਹੀਦੀ ਹੁੰਦੀ ਬੂਟੇ ਨੂੰ, ਉਹ 'ਤੇ ਕੰਮ ਕਰਦਾ ਜਿਹੜਾ ਹੈਗਾ ਐਂਜਾਈਮਸ 'ਤੇ ਕੰਮ ਕਰਦਾ, ਜਿਹਦੇ ਨਾਲ ਫੈਟੀ ਐਸਿਡ ਨਹੀਂ ਬਣਦੇ ਅਤੇ ਫਸਲ ਆ ਜਿਹੜਾ ਨਦੀਨ ਹੈ ਇਹ ਖਤਮ ਹੋ ਜਾਂਦਾ। 30 ਤੋਂ 35 ਦਿਨ 'ਤੇ ਆਪਾਂ ਸਪਰੇਅ ਕਰਨੀ ਹੁੰਦੀ ਹੈ। ਨਦੀਨ ਨਾਸ਼ਕ ਇਹ ਜਿਹੜੇ ਦੋਵੇਂ ਹੈ, ਸ਼ਗਨ 21 11 ਚਾਹੇ ACM 9 ਆ, ਕਲੋਡੀਨਾਫੋਪ ਪਲੱਸ ਮੈਟਰੀਬਿਊਜ਼ਨ ਇਹਨਾਂ ਦੇ ਵਿੱਚ 30 ਤੋਂ 35 ਦਿਨ 'ਤੇ ਸਪਰੇਅ ਕਰਨੀ ਹੈ ਅਤੇ 150 ਲੀਟਰ ਪਾਣੀ ਦੇ ਵਿੱਚ ਆਪਾਂ ਸਪਰੇਅ ਕਰਨੀ ਆ। ਖੇਤ ਦੇ ਵਿੱਚ ਪ੍ਰੋਪਰ ਜਿਹੜੀ ਹੈਗੀ ਬੱਤਰ ਕੰਡੀਸ਼ਨ ਹੋਣੀ ਚਾਹੀਦੀ ਹੈ। ਜਿਹੜੀ ਸਭ ਤੋਂ ਜ਼ਰੂਰੀ ਗੱਲ, ਜਿਹੜੀ ਕਿ ਆਮ ਤੌਰ 'ਤੇ 90% ਕਿਸਾਨ ਵੀਰ ਇਹ ਚੀਜ਼ ਵੱਲ ਖਿਆਲ ਨਹੀਂ ਦਿੰਦੇ ਕਿ ਜਿਹੜੀ ਨੋਜ਼ਲ ਆਪਾਂ ਵਰਤਣੀ ਹੈ, ਜਿਹੜੀ ਬਿਜਾਈ ਟਾਈਮ ਆਪਾਂ ਸਪਰੇਅ ਕਰਨੀ ਹੁੰਦੀ ਆ ਬੀਜ ਕੇ 24 ਘੰਟੇ ਦੇ ਅੰਦਰ ਅੰਦਰ, ਉਦੋਂ ਆਪਾਂ ਫਲੈਟ ਫੈਨ ਜਾਂ ਫਲੱਡ ਜੈਟ ਜਿਹੜੀ ਮਰਜ਼ੀ ਨੋਜ਼ਲ ਵਰਤ ਸਕਦੇ ਹਾਂ, ਫਲੈਟ ਫੈਨ ਜਾਂ ਫਲੱਡ ਜੈਟ, ਕੱਟ ਵਾਲੀ ਟੱਕ ਵਾਲੀ। ਜਿਹੜੀ ਹੁਣ ਨਦੀਨ ਉੱਗਿਆ ਤੋਂ ਬਾਅਦ ਆਪਾਂ ਵਰਤੋਂ ਕਰਨੀ ਹੁੰਦੀ, ਉਹ ਸਿਰਫ ਅਤੇ ਸਿਰਫ ਫਲੈਟ ਫੈਨ ਹੀ ਵਰਤੋਂ ਕਰਨੀ ਆ। ਆ ਵਿੱਚ ਤੁਹਾਨੂੰ ਮੈਂ ਫੋਟੋ ਉਹਦੀ ਦਿਖਾਤੀ ਹੈ, ਫਲੈਟ ਇਹੀ ਨੋਜ਼ਲ ਵਰਤਣੀ ਹੈ ਨਦੀਨ ਨਾਸ਼ਕ ਜਦੋਂ ਤੁਸੀਂ ਸਪਰੇਅ ਕਰਨਾ, ਵਰਨਾ ਤੁਹਾਡਾ ਨਦੀਨ ਨਾਸ਼ਕ ਆ ਜਿਹੜਾ ਕੰਮ ਉਹ ਨਹੀਂ ਕਰੂਗਾ। ਨੋਜ਼ਲ ਇੱਧਰ ਉੱਧਰ ਹਿਲਾਉਣੀ ਨਹੀਂ ਹੈਗੀ। ਤਾਂ 150 ਲੀਟਰ ਪਾਣੀ 'ਚ 30 ਤੋਂ 35 ਦਿਨ 'ਤੇ ਸਪਰੇਅ ਕਰੋਗੇ। ਇਹਦੇ ਵਾਸਤੇ ਇੱਕ ਹੋਰ ਸਾਵਧਾਨੀ ਹੈ, ਹਲਕੀ ਜ਼ਮੀਨ 'ਚ ਨਹੀਂ ਇਹ ਵਰਤਣੇ ਹੈਗੇ। ਇੱਕ ਤਾਂ ਹਲਕੀ ਜ਼ਮੀਨ ਹੋਵੇ ਉੱਥੇ ਨਹੀਂ ਵਰਤਣੇ, ਇੱਕ ਉੱਨਤ PBW 550 ਜਿੱਥੇ ਕਿਸਮ ਤੁਸੀਂ ਬੀਜੀ ਹੋਈ ਆ ਉੱਥੇ ਇਹ ਜਿਹੜੇ ਬਿਲਕੁਲ ਨਦੀਨ ਨਾਸ਼ਕ ਇਹਦੀ ਵਰਤੋਂ ਨਹੀਂ ਕਰਨੀ, ਅਤੇ ਚੌੜੀ ਪੱਤੀ ਵਾਲੀ ਫਸਲ ਜੇ ਨਾਲ ਬੀਜੀ ਉੱਥੇ ਵੀ ਨਹੀਂ ਵਰਤੋਂ ਕਰਨੀ, ਕਿਉਂਕਿ ਇਹ ਜਿਹੜੇ ਨਦੀਨ ਨਾਸ਼ਕ ਆ ਤੁਹਾਡੇ ਚੌੜੀ ਪੱਤੀ ਵਾਲੇ ਅਤੇ ਘਾਹ ਵਾਲੇ ਦੋਵੇਂ ਤਰ੍ਹਾਂ ਦੇ ਨਦੀਨਾਂ ਨੂੰ ਜਿਹੜਾ ਖਤਮ ਕਰਦੇ ਆ। ਇਸ ਕਰਕੇ ਜਿੱਥੇ ਕਣਕ ਦੇ ਵਿੱਚ ਤੁਹਾਡੀ ਕਣਕ ਦੇ ਨਾਲ ਗੋਭੀ, ਸਰ੍ਹੋਂ, ਰਾਇਆ, ਛੋਲੇ ਵਗੈਰਾ ਬੀਜੇ ਆ, ਉੱਥੇ ਇਹ ਨਦੀਨ ਨਾਸ਼ਕ ਆਪਾਂ ਨਹੀਂ ਵਰਤਣੇ, ਨਾ ਸ਼ਗਨ 21 11 ਨਾ ACM 9। ਅਤੇ ਹਲਕੀ ਜ਼ਮੀਨ 'ਚ ਬਿਲਕੁਲ ਇਹਨਾਂ ਦੀ ਵਰਤੋਂ ਨਹੀਂ ਕਰਨੀ। ਬਹੁਤ ਸਟਰੋਂਗ ਨਦੀਨ ਨਾਸ਼ਕ ਆ, ਤੁਹਾਨੂੰ ਜਿਹੜਾ ਹੈਗਾ 90% ਪਲੱਸ ਇਹਦਾ ਕੰਟਰੋਲ ਗੁੱਲੀ ਡੰਡੇ ਦਾ, ਜੰਗਲੀ ਪਾਲਕ, ਬਾਥੂ, ਪਿੱਤ ਪਾਪੜਾ ਅਤੇ ਹੋਰ ਜਿਹੜੇ ਹੈਗੇ ਆ ਕਿਸੇ ਵੀ ਕਿਸਮ ਦੇ ਚੌੜੀ ਪੱਤੀ ਵਾਲੇ ਨਦੀਨ 3 ਤੋਂ 5 ਪੱਤੇ ਦੀ ਸਟੇਜ 'ਤੇ ਹੋਣ, ਉਹ ਪੂਰੇ ਕੰਟਰੋਲ ਤੁਹਾਨੂੰ ਮਿਲਣਗੇ। 30 ਤੋਂ 35 ਦਿਨ 'ਤੇ ਸਪਰੇਅ ਅਤੇ ਫਲੈਟ ਫੈਨ ਨੋਜ਼ਲ ਨਾਲ 150 ਲੀਟਰ ਪਾਣੀ। ਜੇ ਆਪਾਂ ਵੱਡਾ ਕਰ ਲੈਂਦੇ ਹਾਂ ਨਦੀਨ ਤਾਂ ਉਹਦੇ ਵਿੱਚ ਆਪਾਂ ਨੂੰ ਫਿਰ ਪ੍ਰੋਪਰ ਕੰਟਰੋਲ ਨਹੀਂ ਮਿਲੂਗਾ। ਵੈਸੇ ਇਹ ਜਿਹੜਾ ਹੈਗਾ ਨਦੀਨ ਨਾਸ਼ਕ ਇੰਨੀ ਸਮਰੱਥਾ ਹੈ ਕਿ 5 ਪੱਤੇ ਅਤੇ 6 ਪੱਤੇ 'ਤੇ ਵੀ ਕੰਮ ਕਰ ਜਾਂਦੇ ਆ, ਪਰ 30 ਤੋਂ 35 ਦਿਨ 'ਤੇ ਜਦੋਂ ਆਪਾਂ ਪਾਣੀ ਲਾਉਂਦੇ ਹਾਂ, ਉਦੋਂ ਬਾਅਦ ਜਿਹੜਾ ਗੁੱਲੀ ਡੰਡਾ ਐਡਾ ਵੱਡਾ ਨਹੀਂ ਹੋਇਆ ਹੁੰਦਾ, ਨਾ ਦੂਸਰੇ ਨਦੀਨ ਜਿਹੜੇ ਵੱਡੇ ਹੋਏ ਹੁੰਦੇ, ਉਹ ਵੱਧ ਤੋਂ ਵੱਧ 2 ਪੱਤੇ, 3 ਪੱਤੇ, 4 ਪੱਤੇ 'ਤੇ ਹੁੰਦੇ ਆ। ਵਧੀਆ ਕੰਟਰੋਲ ਮਿਲੂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।